ਐਡੇ ਬੱਚੇ ਆ ਮੇਰੇ, ਅੱਗ ਲਾ ਕੇ ਫੁੱਕੂਆ ਵਿੱਚ ਸਾਰੇ ਬੱਚੇ, ਸਾਰਾ ਕੁਛ। ਮੇਰੇ ਐਡੇ ਐਡੇ ਬੱਚੇ ਆ ਸਾਹਿਬ।
ਬਠਿੰਡਾ ਦੇ ਪਿੰਡ ਚੱਠੇਵਾਲ ਦੇ ਕਿਸਾਨਾਂ ਦੀ ਜ਼ਮੀਨ ਦੀ ਨਿਲਾਮੀ ਕਰਨ ਗਏ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਕਿਸਾਨਾਂ ਦੇ ਵਿਰੋਧ ਦੇ ਕਾਰਨ ਬੇਰੰਗ ਵਾਪਸ ਮੁੜਨਾ ਪਿਆ। ਭਾਵੇਂ ਕਿ ਜ਼ਮੀਨ ਦੀ ਨਿਲਾਮੀ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਤੈਨਾਤ ਕੀਤੀ ਗਈ ਸੀ, ਪਰ ਨਿਲਾਮੀ ਮੌਕੇ ਪੁਲਿਸ ਅਤੇ ਕਿਸਾਨ ਆਹਮਣੋ ਸਾਹਮਣੇ ਹੋਣ ਕਾਰਨ ਸਥਿਤੀ ਤਣਾਅਪੂਰਵਕ ਹੋ ਗਈ। ਕਿਸਾਨ ਗੁਰਮੇਲ ਸਿੰਘ ਦੀ 14 ਕਨਾਲਾਂ ਨਿਲਾਮੀ 14,87,200 ਰੁਪਏ ਵਿੱਚ ਰਾਮਾ ਮੰਡੀ ਦੇ ਇੱਕ ਆੜ੍ਹਤੀਏ ਵੱਲੋਂ ਲਗਾਈ ਗਈ, ਜਿਸ ਦਾ ਮਾਣਯੋਗ ਅਦਾਲਤ ਦੇ ਹੁਕਮਾਂ ਦੇ ਤਹਿਸੀਲਦਾਰ ਤਲਵੰਡੀ ਸਾਬੋ ਨੂੰ ਨਿਲਾਮੀ ਦੀ ਨਿਯੁਕਤ ਲਈ ਕੀਤਾ ਗਿਆ ਸੀ।
ਦੇਣ ਚ ਇੰਟਰਸਟਿਡ ਆ ਤਾਂ ਦੱਸੋ ਜੀ।
ਮੈਂ ਬੋਲੀ ਦਊਂਗਾ ਜੀ।
ਬੋਲੀ ਕਿਹੜਾ ਦੇਊਗਾ? ਸਾਰੇ ਅੱਗ ਲਾ ਕੇ ਫੂਕ ਨੂੰ ਸਰੇ ਘਰ ਆਵੇ ਨਾ ਖੇਤ ਚ। ਐਡੇ ਐਡੇ ਬੱਚੇ ਆ ਮੇਰੇ, ਅੱਗ ਲਾ ਕੇ ਫੂਕੂਆ ਵਿੱਚ ਸਾਰੇ ਬੱਚੇ, ਸਾਰਾ ਕੁਛ। ਮੇਰੇ ਐਡੇ ਐਡੇ ਬੱਚੇ ਆ ਸਾਹਿਬ।
ਹਾਂਜੀ ਪ੍ਰਧਾਨ ਜੀ, ਕੀ ਗੱਲ ਹੋਈ ਹੈ?
ਮੈਂ ਜਗਦੇਵ ਸਿੰਘ ਜੋਗੇਵਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੋਂ। ਅੱਜ ਜੋ ਚੱਠੇ ਵਾਲੇ ਦੇ ਕਿਸਾਨ ਦੀ ਰਾਮੇ ਦੇ ਆੜ੍ਹਤੀਏ ਕੁਰਕੀ ਲੈ ਕੇ ਆਏ ਸੀ, ਪਹਿਲਾਂ ਵੀ ਲੈ ਕੇ ਆਏ ਸੀ, ਅੱਜ ਵੀ ਲੈ ਕੇ ਆਏ। ਅੱਜ ਉਹਨਾਂ ਨੇ ਪੁਲਿਸ ਫੋਰਸ ਦੇ ਜ਼ੋਰ ਤੇ ਕੁਰਕੀ ਕਰਨੀ ਚਾਹੀ, ਪਰ ਕਿਸਾਨਾਂ ਨੇ ਆਪਦੀ ਤਾਕਤ ਦੇ ਜ਼ੋਰ ਤੇ ਉਹ ਕੁਰਕੀ ਹੈ ਜਿਹੜੀ ਉਹ ਹੋਣ ਨਹੀਂ ਦਿੱਤੀ। ਹੁਣ ਉਹ ਬਰੰਗ ਪਰਤੇ ਇੱਥੋਂ। ਕਿਸਾਨ ਆਪਦੀ ਤਾਕਤ ਦੇ ਜ਼ੋਰ ਤੇ ਕਦੇ ਵੀ ਜਿਹੜੀਆਂ ਕਿਸਾਨਾਂ ਦੀਆਂ ਕੁਰਕੀਆਂ ਨਹੀਂ ਹੋਣ ਦੇਣਗੇ।
ਹੱਥੋਂ ਪਾਈ ਵੀ ਹੋਈ ਆ, ਕੀ ਕਾਰਨ ਸੀਗਾ?
ਹੱਥੋਂ ਪਾਈ ਦਾ ਜਦੋਂ ਉਹ ਬੋਲੀ ਦੇਣ ਚਾਹੁੰਦੇ ਸੀ, ਫਿਰ ਅਸੀਂ ਬੋਲੀ ਕਿਹਾ ਵੀ ਜ਼ਮੀਨਾਂ ਤੇ ਜਿਹੜੀ ਬੋਲੀ ਹੈ ਉਹ ਦੇਣ ਨਹੀਂ ਦਿੰਦੇ, ਕਿਸੇ ਵੀ ਕੀਮਤ ਤੇ ਕੁਰਕੀ ਨਹੀਂ ਹੋਣ ਦਿੰਦੇ, ਜਥੇਬੰਦੀ ਦਾ ਅਸੂਲ ਹੈ।
ਕੌਣ ਦੇ ਰਿਹਾ ਸੀ ਬੋਲੀ, ਕੌਣ ਦੇ ਰਿਹਾ?
ਬੋਲੀ ਉਹ ਆੜ੍ਹਤੀਆ ਜਿਹੜਾ ਖੁਦ ਦੇ ਰਿਹਾ ਸੀ।
ਖੁਦ ਆੜ੍ਹਤੀਆ ਦੇ ਰਿਹਾ।
ਹਾਂ, ਪਰ ਅਸੀਂ ਉਹਨਾਂ ਨੂੰ ਰੋਕਿਆ, ਨਹੀਂ ਦੇਣ ਦਿੱਤੀ। ਇਸ ਕਰਕੇ ਜਥੇਬੰਦੀ ਦਾ ਅਸੂਲ ਹੈ ਵੀ ਕਿਤੇ ਵੀ ਕਿਸੇ ਵੀ ਕਿਸਾਨ ਦੀ ਕੁਰਕੀ ਹੈ ਜਿਹੜੀ ਉਹ ਹੋਣ ਨਹੀਂ ਦਿੱਤੀ ਜਾਊਗੀ, ਜੋ ਮਰਜ਼ੀ ਹੋ ਜਾਏ।